ਜਿੰਨੇ ਵੀ মিডিਆ ਤੋਂ ਪਾਈਚਾਰੇ ਤੋਂ دوست ਮਿੱਤਰ ਸੱਜਣ ਆਏ ਨੇ ਉਹਨਾਂ ਦਾ ਸਵਾਗਤ ਹੈ ਜੀ ਆਇਆਂ ਨੂੰ ਮੇਰੇ ਨਾਲ ਖੱਬੇ ਹੱਥ ਸudar mahavir singh sultanwind ਬੈਠੇ ਨੇ ਤੇ ਨਾਲ ਇਹ ਜਨਰਲ ਸ਼ਵੇਕ ਸਿੰਘ ਦੇ ਭਰਾਤਾ ਪਾਇ ਬਿਆਨ ਸਿੰਘ ਜੀ ਬੈਠੇ ਨੇ ਰਾਈਟ ਹੈਂਡ ਸਾਈਡ ਤੇ ਐਡਵੋਕੇਟ ਜਸਬੀਰ ਸਿੰਘ ਜੀ ਜੰਮੂ ਜੋ ਕਿ ਅੰਮ੍ਰਿਤਸਰ ਪ੍ਰੈਕਟਿਸ ਕਰ ਰਹੇ ਨੇ ਅਤੇ ਨਾਲ ਸਾਡੇ ਬੈਠੇ ਨੇ ਰਗਵੀਰ ਸਿੰਘ ਜੀ ਪੁੱਚਰ ਸੋ ਐਸ ਚਿਕਨ ਕਰ ਲੋ ਜੀ ਐਦਾ ਕਰ ਲੋ ਐਸ ਚਿਕਨ ਕਰ ਲੋ ਜੀ ਨਹੀਂ ਨਹੀਂ ਇਹ ਮੁੱਦਾ ਜਿਹੜਾ ਕਿ ਸਾਡੇ ਇਸ ਪੈਂਪਲੇਟ ਤੋਂ ਇਤੋਂ ਸਾਰਾ ਕੁਝ ਕਲੀਅਰ ਹੋ ਰਿਹਾ ਹੈ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਮਨੋਰਥ ਪੱਤਰ ਜੋ ਕਿ Google ਤੇ ਵੀ ਅਵੇਲੇਬਲ ਹੈ ਉਥੋਂ ਡਾਊਨਲੋਡ ਕੀਤਾ ਹੋਇਆ ਹੈ ਪੇਜ ਹੈ ਜਿਹਦੇ ਵਿੱਚ ਕੀ ਸਾਫ ਸਪਸ਼ਟ ਹੈਗਾ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਚੋਣਾ ਲੜਨ ਵੇਲੇ ਇਹ ਪ੍ਰੋਮਿਸ ਕੀਤਾ ਸੀਗਾ ਵਾਅਦਾ ਕੀਤਾ ਸੀਗਾ ਕੇ ਪਹਿਲ ਦੇ ਆਧਾਰ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸ੍ਰੀ ਆਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਵੇਗਾ ਪਹਿਲ ਦੇ ਆਧਾਰ ਤੇ ਔਰ ਤੁਸੀਂ ਜਾ ਕਰਕੇ ਜੇ ਗੂਗਲ ਤੇ ਵੇਖੋਗੇ ਤਾਂ ਉਹਨਾਂ ਦੀ ਹਾਈਲਾਈਟਸ ਜਿਹੜੀਆਂ ਨੇ ਮਨੋਰਸ ਪੱਤਰ ਦੀਆਂ ਮੈਨੀਫੈਸਟੋ ਦੀਆਂ ਉਹਦੇ ਉੱਤੇ ਸਭ ਤੋਂ ਟਾਪ ਦੇ ਉੱਤੇ ਇਹੋ ਮੁੱਦਾ ਲਿਖਿਆ ਇਹੋ ਮੁੱਦਾ ਲਿਖਿਆ ਕਿ ਅੰਮ੍ਰਿਤਸਰ ਸ਼ਹਿਰ ਨੂੰ ਅਤੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇਗਾ ਤੇ ਅਸੀਂ ਥੱਲੇ ਲਾਲ ਇੰਕ ਦੇ ਵਿੱਚ ਲਿਖਿਆ ਹੈ ਬਿਟ੍ਰੇਲ ਵਿਦ ਦਾ ਸਿਕਸ ਸਿੱਖਾਂ ਨਾਲ ਪੰਜਾਬ ਨਾਲ ਧੋਖਾ ਤੋਂ ਇਸ ਮੁੱਦੇ ਤੇ ਉੱਤੇ ਹੀ ਅਤੇ ਹੋਰ ਮੁੱਦਿਆਂ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ ਆਮ ਆਦਮੀ ਪਾਰਟੀ ਨੇ ਜਿਹੜਾ ਵਚਨ ਕੀਤਾ ਸੀਗਾ ਵਾਅਦਾ ਕੀਤਾ ਸੀਗਾ ਉਹ ਨਿਭਾਇਆ ਨਹੀਂ ਸਾਢੇ 3 ਸਾਲ ਹੋ ਗਏ ਨੇ ਸਰਕਾਰ ਨੂੰ ਚਲਾਉਂਦੇ ਹੋਏ ਉਹ ਸਾਢੇ 3 ਸਾਲਾਂ ਦੇ ਵਿੱਚ ਜਿਹੜੀ ਹਾਈਲਾਈਟਸ ਦੇ ਵਿੱਚ ਪਹਿਲੀ ਆਈਟਮ ਸੀਗੀ ਉਸ ਆਈਟਮ ਨੂੰ ਜਿਹੜਾ ਹੈ ਟੋਟਲੀ ਨਜ਼ਰ ਅੰਦਾਜ਼ ਕਰਤਾ ਗਿਆ ਹੈ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ ਹੈ ਅਤੇ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤੀ ਗਈ ਹੈ। ਹੋਰ ਇਹ ਵੀ ਬੜਾ ਇੰਪੋਰਟੈਂਟ ਹੈ ਦੇਖਣਾ ਕਿ ਅੰਮ੍ਰਿਤਸਰ ਸ਼ਹਿਰ ਡਿੱਠੇ ਸਭੇ ਥਾਉ ਨਹੀਂ ਤੂ ਜੇਆ ਗੁਰੂ ਰਾਮਦਾਸ ਜੀ ਦਾ ਬਸਾਇਆ ਹੋਇਆ ਸ਼ਹਿਰ ਉਹ ਜਿੱਥੇ ਕਿ ਸੇਰਵਾਰ ਸਾਹਿਬ ਅੰਮ੍ਰਿਤਸਰ ਸਾਰੇ ਵੀ ਆਓ ਜੀ ਬੈਠੋ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਹੈ ਹੋਰ ਬੜੇ ਲੰਬੇ ਸਮੇਂ ਤੋਂ ਇਹ ਮੰਗ ਚੱਲੀ ਆ ਰਹੀ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਵੇ ਹੋਰ ਹੁਣ ਜਦ ਕੀ ਵਿਸ਼ੇਸ਼ ਤੌਰ ਤੇ ਦੇਖਿਆ ਜਾਵੇ ਤਾਂ ਤਾਂ ਇਹ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਹੈ ਉਹ ਸਾਰਾ ਸਿੱਖ ਜਗਤ ਜਿਹੜਾ ਹੈ ਇਸ ਪਾਸੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਿਆਰੀਆਂ ਕਰ ਰਿਹਾ ਹੈ ਬੜੇ ਉਤਸ਼ਾਹ ਹੈ ਬੜਾ ਜੋਸ਼ ਹੈ ਕਿ 350 ਸਾਲਾ ਜਿਹੜਾ ਹੈ ਮਨਾਇਆ ਜਾਵੇਗਾ ਹੋਰ ਉਸ ਤੇ ਚਲਦਿਆਂ ਇਹ ਜ਼ਰੂਰੀ ਹੈ ਜਾਨਣਾ ਕਿ ਗੁਰਤੇਗ বাহাদুর ਸਾਹਿਬ ਦਾ ਵੀ ਪ੍ਰਕਾਸ਼ ਜਿਹੜਾ ਜਨਮ ਸੀਗਾ ਪ੍ਰਕਾਸ਼ ਹੋਇਆ ਸੀਗਾ ਉਹ ਵੀ ਅੰਮ੍ਰਿਤਸਰੀ ਹੋਇਆ ਸੀਗਾ ਹੋਰ ਆਨੰਦਪੁਰ ਸਾਹਿਬ ਸ਼ਹਿਰ ਦੀ ਸਥਾਪਨਾ ਵੀ ਜਿਹੜੀ ਹੈ ਗੁਰਤੇਗ ਭਾਦਰ ਸਾਹਿਬ ਜੀ ਨੇ ਆਪ ਜ਼ਮੀਨ ਖਰੀਦ ਕੇ ਉਹ ਸ਼ਹਿਰ ਅਨੰਦਪੁਰੀ ਵਸਾਈ ਸੀ ਔਰ ਉਸ ਸ਼ਹਿਰ ਦੇ ਨਾਲ ਇੱਕ ਐਸਾ ਇਤਿਹਾਸ ਜੁੜਿਆ ਹੋਇਆ ਹੈ ਕਿ ਉਸੇ ਸ਼ਹਿਰ ਅਨੰਦਪੁਰ ਸਾਹਿਬ ਕੇ ਕਸ਼ਮੀਰ ਦੇ ਪੰਡਿਤ ਇੱਕ ਫਰਿਆਦ ਲੈ ਕੇ ਆਏ ਸੀਗੇ ਕਿ ਸਾਡਾ ਧਰਮ ਖਤਰੇ ਚ ਹੈ ਔਰੰਗਜ਼ੇਬ ਉਸ ਵੇਲੇ ਦਿੱਲੀ ਦੇ ਤਖਤ ਤੇ ਬੈਠਾ जुलम कर रहा है फरियाद की गई कि साम खतरे च है सू बचाओ और उस आनंदपुर साहेब की धरती से ही खालसा पंथ की साजना हुई और उस धरती तो ही इस देश बचिया इस देश सह आए नहीं औरंगजेब ने यह सब कुछ हिंदुस्तान का गला घोट के सब ਇੱਥੇ ਆਪਣਾ ਹੀ ਰਾਜ ਜਿਐ ਸਿਗਾ ਮੁਸਲਮਾਨਾਂ ਨੂੰ ਬਿਲਕੁਲ ਉਹਨੇ ਹਰ ਥਾਂ ਤੇ ਜਿਐ ਸਿਗਾ ਵਸਾਤਾ ਸੀਗਾ ਸੋ ਉਹ ਸਾਰਾ ਕੁਝ ਜਿਹੜਾ ਸੀਗਾ ਅਨੰਦਪੁਰ ਸਾਹਿਬ ਦੀ ਧਰਤੀ ਮੈਂ ਹੈਰਾਨ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਨੰਦਪੁਰ ਸਾਹਿਬ ਨੂੰ ਵੀ ਵਿਸਾਰ ਦਿੱਤਾ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਥੇ ਸਭੇ ਥਾਂ ਜਿਹੜਾ ਕਿ ਗੁਰੂ ਰਾਮਦਾਸ ਜਿਉ ਪੱਲਾ ਫੜ ਲੰਦਾ ਉਹਨੂੰ ਹਮੇਸ਼ਾ ਹੀ ਫਾਇਦਾ ਹੀ ਫਾਇਦਾ ਹੁੰਦਾ ਹੈ ਤੋ ਇਹਨਾਂ ਨੇ ਗੁਰੂ ਰਾਮਦਾਸ ਜੀ ਇਸ ਨਗਰੀ ਨੂੰ ਵਿਚਾਰਤਾ ਸੋ ਅੱਜ ਅਸੀਂ ਸਾਰੇ ਸਾਡੇ ਨਾਲ ਪੰਜਾਂ ਪਿਆਰਿਆਂ ਚੋ ਸਤਨਾਮ ਸਿੰਘ ਜੀ ਖੰਡਾ ਪਾਈ ਸਤਨਾਮ ਸਿੰਘ ਜੀ ਚੰਗੀਆਂ ਵੀ ਪਹੁੰਚੇ ਨੇ ਧਾਰਮਿਕ ਮੁੱਦਾ ਵੀ ਹੈ ਉਹ ਪੰਜਾਬ ਦੇ ਨਾਲ ਦੇ ਜਜ਼ਬਾਤਾਂ ਨਾਲ ਵੀ ਜੁੜਿਆ ਹੋਇਆ ਹੈ ਤੋ ਅਸੀਂ ਇੱਕ ਮੰਗ ਕਰ ਰਹੇ ਹਾਂ ਕਿ ਭਈ ਜਿਹੜਾ ਤੁਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਸੀਗਾ ਕਿ ਭਈ ਅੰਮ੍ਰਿਤਸਰ ਸ਼ਹਿਰ ਅਤੇ ਸਰ ਅਨੰਦਪੁਰ ਸਾਹਿਬ ਨੂੰ ਅਸੀਂ ਪਵਿੱਤਰ ਸ਼ਹਿਰ ਡਿਕਲੇਅਰ ਕਰਾਂਗੇ ਉਹ 3.5 ਸਾਲਾਂ ਤੱਕ ਹੁਣ ਤੱਕ ਤੁਸੀਂ ਨਹੀਂ ਕੀਤਾ ਇਹ ਸਾਡੇ ਨਾਲ ਇੱਕ ਬਟ੍ਰੇਲ ਕੀਤੀ ਗਈ ਹੈ ਉਸ ਨੂੰ ਸੁਧਾਈ ਕਰਨ ਵਾਸਤੇ ਇਮੀਡੀਏਟਲੀ 350 ਸਾਲਾ ਜਿਹੜਾ ਆ ਰਿਹਾ ਹੈ ਉਹ 350 ਸਾਲਾ ਤੇ ਉੱਤੇ ਇਹਨਾਂ ਸ਼ਹਿਰਾਂ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਵੇ ਪਰ ਇਹ ਦਸਣਾ ਵੀ ਜ਼ਰੂਰੀ ਬਣਦਾ ਹੈ ਇਹ ਗੁਰਤੇਗ ਬਹਾਦਰ ਸਾਹਿਬ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਜਾ ਕੇ ਦੇਖੋਗੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਉਹਨਾਂ ਨੇ ਸਿਖਰ ਦੇ ਲੈਵਲ ਦੀ ਉਹਨਾਂ ਦੇ ਵਰਗਾ ਕੋਈ ਸਾਨੀ ਨਹੀਂ ਹੈਗਾ ਜਿਨੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਐਡੀ ਵੱਡੀ ਕੁਰਬਾਨੀ ਕੀਤੀ ਗਈ ਹੋਏ ਲੇਕਿਨ ਬਦਕਿਸਮਤੀ ਨਾਲ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਇਗਨੋਰ ਕੀਤਾ ਗਿਆ ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ ਭਾਰਤ ਦੇ ਵਿੱਚ ਹੋਰ ਵੀ ਬਹੁਤ ਸਾਰੇ ਪਵਿੱਤਰ ਸ਼ਹਿਰ ਨੇ ਜਿਵੇਂ ਕਿ ਹਰਦੁਆਰ ਹੈ ਕੁਰੂ ਖੇਤਰਾ ਹੈ ਬਨਾਰਸ ਹੈ ਔਰ ਕਈ ਸ਼ਹਿਰ ਨੇ ਇਹਦੇ ਵਾਸਤੇ ਕਦੀ ਕਿਸੇ ਨੂੰ ਮੰਗ ਨਹੀਂ ਕਰਨੀ ਪੈਂਦੀ ਕਿਸੇ ਨੂੰ ਕੋ ਸਟਰਗਲ ਨਹੀਂ ਕਰਨੀ ਪੈਂਦੀ ਆਟੋਮੈਟਿਕਲੀ ਬਹੁ ਗਿਣਤੀ ਦੇ ਜਿਹੜੇ ਪਵਿੱਤਰ ਸ਼ਹਿਰ ਨੇ ਉਹ ਆਟੋਮੈਟਿਕਲੀ ਪਵਿੱਤਰ ਸ਼ਹਿਰ ਡਿਕਲੇਅਰ ਕਰਤੇ ਜਾਂਦੇ ਨੇ ਔਰ ਉੱਥੇ ਹੈ ਕਿ ਉਸੇ ਪਵਿੱਤਰਤਾ ਸ਼ਹਿਰ ਦੇ ਵਿੱਚ ਕੰਡੀਸ਼ਨਾਂ ਕੀ ਨੇ ਉੱਥੇ ਬਿਲਕੁਲ ਵੀ ਉਹ ਸ਼ਰਾਬ ਨਹੀਂ ਚਲਦੀ ਸ਼ਹਿਰ 'ਚ ਨਹੀਂ ਉਥੇ ਕਿਸੇ ਪ੍ਰਕਾਰ ਦੀਆਂ ਮੀਟ ਦੀਆਂ ਦੁਕਾਨਾਂ ਨੇ ਸੋ ਅਸੀਂ ਜਿਹੜਾ ਹੈ ਪਵਿੱਤਰ ਸ਼ਹਿਰ ਦੀ ਪ੍ਰਭਾਸ਼ਾ ਦੇ ਵਿੱਚ ਜਿੱਥੇ ਇਹ ਦੋ ਗੱਲਾਂ ਮੈਂ ਕੀਤੀਆਂ ਨੇ ਨਾਲ ਦੇ ਨਾਲ ਤੀਸਰੀ ਗੱਲ ਹੈਗੀ ਹੈ ਕਿ ਸਿਗਰਟ ਬੀੜੀ ਜਿਹੜੀ ਹੈ ਉਹ ਵੀ ਪਵਿੱਤਰ ਸ਼ਹਿਰ ਦੇ ਵਿੱਚ ਟੋਟਲੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਤੰਬਾਕੂ ਜਿਹੜਾ ਹੈ ਉਹ ਸਾਡੇ ਸਿੱਖ ਧਰਮ ਦੇ ਵਿੱਚ ਟੋਟਲੀ ਇਹ ਬੈਂਡ ਆਈਟਮ ਹੈਗੀ ਹੈ ਉਹ ਇਸ ਕਰਕੇ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕਰਦੇ ਵਕਤ ਵੋਟਾਂ ਦੀ ਰਾਜਨੀਤੀ ਨਾ ਕੀਤੀ ਜਾਵੇ ਉਸ ਲਈ ਕੇਵਲ ਤੇ ਕੇਵਲ ਗੁਰਸਹਿਬ ਦੇ ਸਤਕਾਰ ਨੂੰ ਧਿਆਨ ਚ ਰੱਖਦੇ ਹੋਏ ਅੰਮ੍ਰਿਤਸਰ ਸ਼ਹਿਰ ਅਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਏ ਇਹ ਸਾਡੀ ਪ੍ਰੈਸ ਕਾਨਫਰੰਸ ਦਾ ਪਹਿਲਾ ਮੁੱਦਾ ਹੈ ਹੁਣ ਦੂਸਰੀ ਗੱਲ ਮੈਂ ਇਹਦੇ ਬਾਅਦ ਤੁਹਾਡੇ ਕੋਲ ਸਵਾਲ ਲਵਾਂਗਾ ਤੇ ਉਹਦੇ ਜਵਾਬ ਵੀ ਦਿਆਂਗਾ ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਪਤਾ ਹੈ ਕਿ ਦਿੱਲੀ ਤੋਂ ਚੋਣਾ ਹਾਰਨ ਦੇ ਬਾਅਦ ਕੇਜਰੀਵਾਲ ਜਿਹੜੇ ਨੇ ਅਤੇ ਉਹਨਾਂ ਦੀ ਸਾਰੀ ਟੀਮ ਜੋ ਹੈ ਉਹ ਪੰਜਾਬ ਚ ਆ ਚੁੱਕੀ ਹੈ। ਔਰ ਜਦ ਕੇਜਰੀਵਾਲ ਮੁੱਖ ਮੰਤਰੀ ਸਿਗੇ ਤਾਂ ਉਸ ਸਮੇਂ ਦੇ ਵਿੱਚ ਜਦ ਗੁਰੂ ਨਾਨਕ ਪਾਸ਼ਾ ਦਾ 550 ਸਾਲਾ ਮਨਾਇਆ ਜਾ ਰਿਹਾ ਸੀਗਾ 2019 ਦੇ ਵਿੱਚ ਤਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਉਸ ਨੋਟੀਫਿਕੇਸ਼ਨ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਢੋਲਰ ਜਿਹੜਾ ਦੇ ਤਕਰੀਬਨ 30 ਸਾਲ ਲਗਭਗ ਹੋ ਗਏ ਨੇ ਜੇਲ੍ਹ 'ਚ ਨੇ ਅਤੇ ਗੁਰਦੀਪ ਸਿੰਘ ਖਹਿੜਾ ਜਿਹੜਾ ਦੇ ਕੋ 32 33 ਸਾਲ ਹੋ ਗਏ ਨੇ ਅਜੇ ਵੀ ਜੇਲ੍ਹ 'ਚ ਨੇ ਇਹਨਾਂ ਦੀ ਰਿਹਾਈ ਵਾਸਤੇ 2019 ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਸੀਗਾ ਇਹਨਾਂ ਨੂੰ ਰਿਹਾ ਕੀਤਾ ਜਾਵੇ ਲੇਕਿਨ ਅੱਜ 2019 ਦੇ ਬਾਅਦ ਅੱਜ 2025 ਹੋ ਗਿਆ ਹੈ ਉਹ ਜਦ ਕੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਢੋਲਰ ਦਾ ਜਿਹੜਾ ਮੁੱਦਾ ਸੀਗਾ ਉਹ ਦਿੱਲੀ ਨਾਲ ਸੰਬੰਧਿਤ ਸੀਗਾ ਹੋਰ ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਜਿਹੜੇ ਸੀਗੇ ਉਹ ਰੁਕਾਵਟ ਸੀਗੇ ਸੋ ਅਸੀਂ ਕੇਜਰੀਵਾਲ ਨੂੰ ਦੋਸ਼ੀ ਸਮਝਦੇ ਹਾਂ ਗਿਲਟੀ ਸਮਝਦੇ ਹਾਂ ਕਿ ਉਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਰਿਹਾਈ ਚਾਣਵਟ ਕੇ ਫਿਰਕਾ ਪ੍ਰਸਤੀ ਨੂੰ ਸਾਹਮਣੇ ਰੱਖਦੇ ਹੋਏ ਜਦਕਿ ਉਹਨਾਂ ਉੱਤੇ ਕੋਈ ਕਾਨੂੰਨੀ ਕੋਈ ਸੰਵਿਧਾਨਿਕ ਕਿਸੇ ਪ੍ਰਕਾਰ ਦੀ ਵੀ ਕੋਈ ਰੁਕਾਵਟ ਨਹੀਂ ਹੈ ਉਹਨਾਂ ਦੀ ਰਿਹਾਈ ਵਾਸਤੇ ਨਾ ਹੀ ਉਹਨਾਂ ਦੇ ਕੋਈ ਕੇਸ ਚੱਲ ਰਿਹਾ ਹੈ ਕੋਈ ਪੈਂਡਿੰਗ ਹੈਗਾ ਹੈ ਇਸ ਕਰਕੇ ਇਹਨਾਂ ਨੂੰ ਜਾਣ ਬੁਝ ਕੇ ਰਹਾ ਨਹੀਂ ਕੀਤਾ ਗਿਆ ਅੱਜ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ ਅਸੀਂ بار بار ਇਹ ਗੱਲ ਮੰਗ ਕਰ ਰਹੇ ਹਾਂ ਭਗਮ ਇਨਸਾਫ ਮੋਰਚਾ ਵੀ ਲੱਗਿਆ ਹੋਇਆ ਆਪਣੇ ਲੰਬੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਹਾਂ ਸਿਰਫ ਅਸੀਂ ਮੰਗ ਨਹੀਂ ਕਰਦੇ ਬਲਕਿ ਸਿੱਖ ਸੰਸਾਵਾ ਸਾਰੀਆਂ ਹੀ ਮੰਗ ਕਰਦੀਆਂ ਪਈਆਂ ਨੇ ਸਿੱਖ ਜਥੇਬੰਦੀਆਂ ਸਾਰੀਆਂ ਮੰਗ ਕਰ ਰਹੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸਾਰੇ ਲੋਕ ਮੰਗ ਕਰ ਰਹੇ ਨੇ कि ਜਿਹੜਾ ਲੋਕਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਸੋ ਅੱਜ ਦੀ ਸਪੈਸ ਕਾਨਫਰੰਸ ਦੇ ਰਾਹੀਂ ਅਸੀਂ ਇਹ ਵੀ ਗੱਲ ਕੇਂਦਰ ਸਰਕਾਰ ਤੱਕ ਲੈ ਕੇ ਜਾ ਰਹੇ ਹਾਂ ਕਿ ਅਮਿਤ ਸ਼ਾ ਅਤੇ ਨਰਿੰਦਰ ਮੋਦੀ ਜੀ ਜਿਹੜੇ ਬੰਦੀ ਸਿੰਘਾਂ ਜਿਹੜੇ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਕਿਉਂਕਿ ਇੱਕ ਬੰਨੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਸਿੱਖ ਗੁਰੂਆਂ ਦਾ ਸਤਕਾਰ ਬਹੁਤ ਕਰਦੇ ਹਾਂ ਤੇ ਹੁਣ ਬਹੁਤ ਸਾਰੀਆਂ ਸਰਕਾਰਾਂ ਪਹਾੜੇ ਉੱਤਰਾਖੰਡ ਹੈ ਪਹਾੜੇ ਮਹਾਰਾਸ਼ਟਰ ਹੈ ਹੋਰ ਬਹੁਤ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ 350 ਸਾਲਾ ਗੁਰਤੇਗ ਪਾਦਰ ਸਾਹਿਬ ਦਾ ਮਨਾਉਣ ਦੇ ਵਾਸਤੇ ਉਹ ਤਾਵੜੀਆਂ ਨੇ ਤਿਆਰੀਆਂ ਕਰ ਰਹੀਆਂ ਨੇ ਮਤਲਬ ਸਿੱਖ ਸੈਂਟੀਮੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਖੇਡਦੇ ਵੀ ਨੇ ਉਹਨਾਂ ਨੇ ਇਹ ਕਹਿ ਕੇ ਕਿ ਅਸੀਂ ਜਿਹੜਾ ਗੁਰੂਆਂ ਦਾ ਸਤਿਕਾਰ ਕਰਦੇ ਆ ਲੇਕਿਨ ਜਿਸ ਗੁਰੂ ਨੇ ਮਨੁੱਖੀ ਅਧਿਕਾਰਾਂ ਦੇ ਖਾਤਰ ਐਡੀ ਵੱਡੀ ਕੁਰਬਾਨੀ ਕੀਤੀ ਹੋਏ ਸਹੀ ਮਾਇਨੇ ਦੇ ਵਿੱਚ ਗੁਰੂ ਦੇ ਪ੍ਰਤੀ ਸਤਿਕਾਰ ਤਾਂ ਹੀ ਹੈ ਜੇਕਰ ਤੁਸੀਂ ਮਨੁੱਖੀ ਅਧਿਕਾਰਾਂ ਦੀ ਕਦਰ ਕਰੋ ਅਤੇ ਜਿਹੜੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੀ ਤੁਸੀਂ ਰਿਹਾਈ ਕਰੋ ਤਾਂ ਹੀ ਪਤਾ ਲੱਗੇਗਾ ਕਿ ਵਾਕਤ ਤੁਸੀਂ ਗੁਰੂਆਂ ਦੇ ਦੁਆਰਾ ਦੱਸੇ ਹੋਏ ਰਸਤੇ ਤੇ ਚੱਲ ਰਹੇ ਹੋ ਜਾਂ ਨਹੀਂ ਚੱਲ ਰਹੇ ਸੋ ਇਸ ਕਰਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਅੱਜ ਇਹ ਮੰਗ ਵੀ ਕਰ ਰਹੇ ਹਾਂ ਕਿ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਟੌਪ ਦੀ ਲੀਡਰਸ਼ਿਪ ਜਿਹਦੇ ਵਿੱਚ ਕੇਜਰੀਵਾਲ ਸਸੋਦੀਆ ਜੈਨ ਇਹ ਸਾਰੇ ਜਿਹੜੇ ਸ਼ਾਮਿਲ ਨੇ ਇਹ ਪੰਜਾਬ ਦੀ ਆਰਥਿਕਤਾ ਦੇ ਉੱਤੇ ਪੰਜਾਬ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਬੋਝ ਬਣ ਚੁੱਕੇ ਨੇ ਇਹ ਪੰਜਾਬ ਦੇ ਖਜ਼ਾਨੇ ਦੇ ਰਾਹੀਂ ਪੰਜਾਬ ਦੇ ਵਿੱਚ ਆ ਕਰਕੇ ਜਿਹੜਾ ਹੈ ਇਹਨਾਂ ਨੇ ਆਪਣੇ ਸਾਰੇ ਖਰਚੇ ਪੰਜਾਬ ਦੇ ਫੰਡਾਂ ਦੇ ਉੱਤੇ ਪੰਜਾਬ ਦੇ ਖਜ਼ਾਨੇ ਉੱਤੇ ਪਾਏ ਨੇ ਜਿਸ ਦੇ ਕਰਕੇ ਕੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਰਥਿਕ ਤੌਰ ਤੇ ਪਿੱਸੇ ਪਏ ਨੇ ਇਹ ਦੱਸਣਾ ਜ਼ਰੂਰੀ ਹੈ ਪਬਲਿਕ ਨੂੰ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਦੇ ਉੱਤੇ ਇਸਲੇ 4.17 ਲੱਖ ਕਰੋੜ ਦਾ ਕਰਜ਼ਾ ਹੈ ਬਹੁਤ ਵੱਡੀ ਰਕਮ ਹੈ 4.17 ਲੱਖ ਕਰੋੜ ਦਾ ਕਰਜ਼ਾ ਹੈ ਹੋਰ ਜੋ ਕਿ ਇਹ 9% ਦਾ ਵਾਧਾ ਹੋਇਆ ਕਰਜ਼ੇ ਦੇ ਵਿੱਚ ਹੋਰ ਇਹ ਵੀ ਜਾਣਨਾ ਜ਼ਰੂਰੀ ਹੈ ਭਾਰਤ ਦੇ ਵਿੱਚ ਜਿੰਨੇ ਸੂਬੇ ਨੇ ਉਹਨਾਂ ਸੂਬੇ ਜਿਹੜੇ ਕਰਜ਼ਾ ਲੈ ਰਹੇ ਨੇ ਵਕ ਵਕ ਥਾਵਾ ਤੋਂ ਪੰਜਾਬ ਨੰਬਰ 2 ਤੇ ਆਂਦਾ ਹੈ ਪੰਜਾਬ ਨੰਬਰ 2 ਤੇ ਆਂਦਾ ਹੈ ਪੰਜਾਬ ਤੇ ਤੇ ਇੰਨਾ ਕਰਜ਼ੇ ਦਾ ਬੋਝ ਪੈ ਗਿਆ ਹੈ ਕਿ ਪੰਜਾਬ ਨੰਬਰ 2 ਤੇ ਆ ਰਿਹਾ ਉਹ ਸਾਰਾ ਦਾ ਸਾਰਾ ਜਿਹੜਾ ਬੋਝ ਹੈ ਉਹ ਆਮ ਨਾਗਰਿਕ ਤੇ ਪੈ ਰਿਹਾ ਹੈ ਸੋ ਇਹ ਆਮ ਆਦਮੀ ਪਾਰਟੀ ਨੇ ਇੰਨਾ ਵੱਡਾ ਛੱਡ ਤੇ ਬੋਝ ਪਾਤਾ ਕਿ ਅਸੀਂ ਪਿਸ ਰਹੇ ਹਾਂ ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ ਇਸ ਨੂੰ ਰੋਕਣ ਵਾਸਤੇ ਅਸੀਂ ਤਾਂ ਇਹ ਕਵਾਂਗੇ ਪੰਜਾਬ ਦੇ ਲੋਕਾਂ ਨੂੰ ਬੇਸ਼ੱਕ ਅੱਜ ਦਾ ਰਿਜ਼ਲਟ ਜਿਹੜਾ ਹੈ ਲੁਧਿਆਣੇ ਦੇ ਵਿੱਚ ਇੱਕ ਅੱਜ ਜਿਮਨੀ ਚੋਣਾਂ ਦਾ ਰਿਜ਼ਲਟ ਨਿਕਲਿਆ ਹੈ ਔਰ ਉਸ ਜਿਮਨੀ ਚੋਣਾਂ ਦੇ ਰਿਜ਼ਲਟ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਲਗਭਗ 10000 ਵੋਟਾਂ ਤੋਂ ਜਿੱਤੀ ਹੈ ਇਹ ਤੁਹਾਨੂੰ ਪਤਾ ਹੈ ਮੈਨੂੰ ਵੀ ਪਤਾ ਹੈ ਜਿਹੜੇ ਪੋਲਿਟੀਕਲ ਸਾਇੰਸ ਦੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਜਦ ਜਿਮਨੀ ਚੋਣਾਂ ਹੁੰਦੀਆਂ ਨੇ ਉਸ ਵੇਲੇ ਇਹ ਲਹਿਰ ਦਾ ਪ੍ਰਤੀਕ ਨਹੀਂ ਹੁੰਦੀਆਂ ਬਲਕਿ ਜਿਮਨੀ ਚੋਣਾਂ ਦੇ ਵਿੱਚ ਆਮ ਤੌਰ ਦੇ ਉੱਤੇ ਰੂਲਿੰਗ ਪਾਰਟੀ ਦੇ ਨਾਲ ਲੋਕੀ ਜੁੜ ਕੇ ਆਪਣੇ ਕਈ ਕਾਰਜ ਕਰਾਣੇ ਹੁੰਦੇ ਨੇ ਤੇ ਯਰ ਪੁੱਤਰਾਂ ਤੇ ਕੰਮ ਕਰਾਣੇ ਹੁੰਦੇ ਨੇ ਕਈ ਲੋਕਾਂ ਨੇ ਆਪਣੀ ਮੈਂਬਰਸ਼ਿਪ ਲੈਣੀ ਹੁੰਦੀ ਹੈ ਕਈਆਂ ਨੇ ਡਾਇਰੈਕਟਰਸ਼ਿਪ ਲੈਣੀ ਹੈ ਕਿਸੇ ਨੇ ਚੇਅਰਮੈਨਸ਼ਿਪ ਲੈਣੀ ਹੈ ਸੋ ਵਕ ਵਕ ਅਹੁਦਿਆਂ ਦੇ ਲਾਲਚ ਹੁੰਦੇ ਨੇ ਉਹ ਕਹਿੰਦੇ ਨੇ 1.5 ਸਾਲ ਰਹਿ ਗਿਆ ਸਰਕਾਰ ਦਾ ਤੇ ਕਿਸੇ ਨਾ ਕਿਸੇ ਕੇ ਨਾ ਵਕ ਤੋਂ ਵਕ ਫਾਇਦੇ ਲੈ ਲਓ ਤੇ ਸਰਕਾਰ ਨੂੰ ਜਿਤਾ ਦਿਓ ਸੋ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕਈ ਪ੍ਰਕਾਰ ਦੇ ਜਿਹੜੇ ਪਾਪੜ ਜਿਹੜੇ ਨੇ ਹਤਕੰਡੇ ਜਿਹੜੇ ਨੇ ਉਹ ਵੋਟਰ ਵੀ ਅਪਲਾਈ ਕਰਦੇ ਨੇ ਕਿਉਂਕਿ ਵੋਟਰ ਵੀ ਸਿਆਣਾ ਹੋ ਗਿਆ ਹੈ ਤੇ ਜਿਹੜਾ ਇਹ ਸਿਆਸਤਦਾਨ ਸਿਆਣਾ ਹੋ ਗਿਆ ਹੈ ਵੋਟਰ ਵੀ ਸਿਆਣਾ ਹੋ ਗਿਆ ਸੋ ਇਹ ਕੋਈ ਮਾਪਦੰਡ ਨਹੀਂ ਹੈਗਾ ਕਿ ਜਿਮਨੀ ਚੋਣਾ ਦੇ ਵਿੱਚ ਫਲਾਣਾ ਜਿੱਤ ਗਿਆ ਤੇ ਫਲਾਣਾ ਹਾਰ ਗਿਆ ਇਹ ਕੋਈ ਲਹਿਰ ਦਾ ਪ੍ਰਤੀਕ ਨਹੀਂ ਹੁੰਦਾ ਇਹ ਲਾਈਕਿੰਗ ਤੇ ਡਿਸਲਾਈਕਿੰਗ ਹਥੋਂ ਪ੍ਰਤੀਤ ਨਹੀਂ ਪਤਾ ਨਹੀਂ ਲੱਗਦੀ ਸੋ ਇਸ ਕਰਕੇ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਆਰਥਿਕ ਤੌਰ ਤੇ ਬੋਝ ਪੈ ਰਿਹਾ ਹੈ ਅਸੀਂ ਉਸ ਨੂੰ ਵੀ ਕੰਡਮ ਕਰਦੇ ਆ ਤੇ ਲੋਕਾਂ ਨੂੰ ਜਾਗਰੂ ਕਰਦੇ ਆ ਕਿ ਭਈ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਜਜ ਪਵਿੱਤਰ ਸ਼ਹਿਰ ਡਿਕਲੇਅਰ ਕਰਨੇ ਉਹ ਕੀਤੇ ਜਾਣ ਮੰਦੀ ਸਿੰਘ ਰਿਆ ਕੀਤੇ ਜਾਣ ਕੇਂਦਰ ਸਰਕਾਰ ਤੋਂ ਵੀ ਮੰਗ ਹੈ ਕੀਤੀ ਹੈ ਤੇ ਨਾਲ ਦੇ ਨਾਲ ਜਿਹੜਾ ਹੈ ਪੰਜਾਬ ਤੇ ਜਿਹੜਾ ਆਰਥਿਕ ਬੋਝ ਪਿਆ ਹੈ ਉਹਦੇ ਬਾਰੇ ਜਿਹੜੇ ਪੰਜਾਬ ਦੇ ਲੋਕ ਜਾਗਰੂਕ ਹੋਣ ਕੋਈ ਸਵਾਲ ਸੱਤਾਵੀ ਚੌਕੋਂ ਪਹਿਲਾਂ ਵੀ ਬਿਆਦਵੀ ਨੂੰ ਲੈ ਕੇ ਕਾਫੀ ਵਾਅਦੇ ਕੀਤੇ ਸੀ ਅੰਦਾਜ਼ਨ ਤਿੰਨ ਸਰਕਾਰਾਂ ਬਦਲੀਆਂ ਚਾਰ ਮੁੱਖ ਮੰਤਰੀ ਆ ਪਰ ਉਹ ਕੰਮ ਕਦੇ ਪੂਰੀ ਨਹੀਂ ਦੇਖੋ ਤੁਹਾਡਾ ਸਵਾਲ ਬਿਲਕੁਲ درست ਹੈ ਮੈਨੂੰ ਯਾਦ ਹੈ ਕਿ ਜਿਸ ਵੇਲੇ ਸਾੜੀਆਂ 2022 ਦੀ ਚੋਣਾਂ ਸਨ ਕਿਆਂ ਤੇ 2017 ਦੀ ਚੋਣਾਂ ਚੁਕੀਆਂ। ਕੇਜਰੀਵਾਲ ਨੇ ਉਸ ਵੇਲੇ ਕਿਆ ਸੀਗਾ ਬੇਦਬੀਆਂ ਦਾ ਮਸਲਾ ਅਸੀਂ 1 ਮਹੀਨੇ ਦੇ ਵਿੱਚ ਹੱਲ ਕਰ ਦਿਆਂਗੇ। ਤੁਹਾਨੂੰ ਜ਼ਰੂਰ ਯਾਦ ਹੋਵੇਗਾ ਮੈਨੂੰ ਤਾਂ ਯਾਦ ਹੈ। ਉਹਨੇ ਕਿਆ ਸੀ ਇਹ 1 ਮਹੀਨੇ ਦੇ ਵਿੱਚ ਬੇਦਬੀਆਂ ਦਾ ਮਸਲਾ ਹੱਲ ਕਰ ਦਿਆਂਗੇ। ਲੇਕਿਨ ਅੱਜ ਦੀ ਡੇਟ ਵਿੱਚ ਸੰਖੇਪ ਵੀ ਜੇ ਮੈਂ ਕਹਾਂ ਕਿ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਨ ਦੀ ਥਾਂ ਤੇ ਇਹਨੂੰ ਹੋਰ ਪੇਚੀਤਾ ਤੇ ਗੁੰਝਲਦਾਰ ਬਣਾਇਆ ਗਿਆ ਸੋ ਉਸ ਪੱਖੋਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀਆਂ ਬੇਅਦਬੀਆਂ ਦੇ ਪ੍ਰਤੀ ਸਾਨੂੰ ਕੋਈ ਵੀ ਇਨਸਾਫ ਅੱਜ ਤੱਕ ਨਹੀਂ ਮਿਲਿਆ ਬਹੁਤ ਸਾਰੀਆਂ ਬੇਇਨਸਾਫੀਆਂ ਜਣੀਆਂ ਨੇ ਆਮ ਆਦਮੀ ਪਾਰਟੀ ਵੱਲ ਹੋਈਆਂ ਨੇ ਲੇਕਿਨ ਅੱਜ ਅਸੀਂ 350 ਸਾਲਾ ਜਿਹੜਾ ਸ਼ਤਾਬਦੀ ਹੈ ਉਹਦੇ ਸੰਬੰਧ ਦੇ ਵਿੱਚ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਵਾਸਤੇ ਇਹ ਸਾਰਾ ਕੁਝ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜੇ ਕੇਜਰੀਵਾਲ ਉਸਨੇ ਕਹਿੰਦੇ ਸੀ ਵੀ 1 ਮਹੀਨੇ ਚ ਹੱਲ ਕਰ ਦਾਂਗੇ ਅਸਲੋਂ ਕਹਿ ਰਹੇ ਨੇ ਵੀ ਸੈਂਟਰ ਸਰਕਾਰ ਦੇ ਵਾਸਤੇ ਮੇਰੇ ਵਾਸਤੇ ਨਹੀਂ ਹੈਗਾ ਕਿਸੇ ਨੂੰ ਕਹਿਣਾ ਦੇਖੋ ਸਿਆਸਤਦਾਨ ਬੜੇ ਸਮਾਰਟ ਹੁੰਦੇ ਨੇ ਸ਼ਿਫਟਿੰਗ ਆਫ देयर ਰਿਸਪੌਂਸਿਬਿਲਟੀ ਦੇ ਵਿੱਚ ਠੀਕ ਹੈ ਉਹ ਬੜੇ ਸਮਾਰਟ ਹੁੰਦੇ ਨੇ ਕਿ ਭਈ ਆਪਣੀ ਗਲਤੀ ਨੂੰ ਦੂਸਰੇ ਤੇ ਪਾ ਦਿਓ ਤੇ ਜਿਹੜਾ ਸੈਂਟਰ ਵਿੱਚ ਬੈਠਾ ਉਹ ਸਟੇਟ ਤੇ ਗਲਤ ਪਾ ਦਿੰਦਾ ਹੈ ਔਰ ਇਸੇ ਕਰਕੇ ਅਸੀਂ ਡੈਪੂਟੇਸ਼ਨ ਲੈ ਕਰਕੇ ਇੱਕ ਵਾਰ ਕੇਜਰੀਵਾਲ ਸਾਹਿਬ ਨੂੰ ਮਿਲੇ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਗੱਲ ਮੇਰੇ ਖਿਆਲ ਨਾਲ ਸ਼ਾਇਦ 2018-19 ਦੇ ਲਾਗੇ ਦੀ ਹੋਏਗੀ ਇਹ ਅਸੀਂ ਉਸ ਦਿਨ ਜਾ ਕੇ ਮਿਲੇ ਸੀਗੇ ਤੇ ਉਹਨਾਂ ਨੇ ਵੀ ਉਸ ਵੇਲੇ ਟ੍ਰਿਕਾਲੋਜੀ ਦਿਖਾਈ ਸੀਗੀ ਤੋਂ ਬੱਜ ਮਤਲਬ ਕਹਿਣ ਦਾ ਮਤਲਬ ਹੈਗਾ ਕਿ ਸਿਆਸਤ ਉਹਨਾਂ ਨੇ ਸਾਡੇ ਪੱਲੇ ਕੱਖ ਨਹੀਂ ਪਾਇਆ ਮੁਲਾਕਾਤ ਹੋਣ ਦੇ ਬਾਵਜੂਦ ਵੀ ਇੱਧਰ ਸ਼ਾਇਦ ਦੇ ਗਰਜੇ ਦੀ ਤੁਸੀਂ ਗੱਲ ਕੀਤੀ ਹੈ ਤੇ ਅੰਮ੍ਰਿਤਸਰ ਦੀ ਗੱਲ ਕਰ ਲਈ ਜਿਹਦੇ ਵਿੱਚ ਹਜ਼ਾਰਾਂ ਹੀ ਮੇਰੇ ਸਾਹਮਣੇ ਸ਼ਰਾਬ ਦੀਆਂ ਥੇਕੀਆਂ ਹੋਣੀਆਂ ਤਮਾਕੂ ਦੀਆਂ ਦੁਕਾਨਾਂ ਹੋਣੀਆਂ ਮਿੱਠੇ ਦੇ ਦੁਕਾਨਾਂ ਹੋਣੀਆਂ ਵਾ ਸਰਕਾਰ ਦਾ ਵੱਡਾ ਰੈਵਨਿਊ ਜਿਹੜਾ ਸ਼ਰਾਬ ਦੀ ਸਿੱਖ ਤੋਂ ਚੱਲਦਾ ਤੁਹਾਨੂੰ ਲੱਗਦਾ ਸਰਕਾਰ ਹੀ ਸਾਰਾ ਕੁਝ ਕਰਪੋਗੀ ਜਾਂ ਫਿਰ ਕਰ ਦੇ ਵਿੱਚ ਕਾਰਜਾਂ ਦੇ ਦੇਖੋ ਇੱਕ ਗੱਲ ਚੇਤੇ ਰੱਖਿਓ ਕਿ ਰੈਵਨਿਊ ਦੇ ਤੱਤੇ ਸਵਾਲ ਹੈ ਨਾ ਬਿਹਾਰ ਇੱਕ ਡਰਾਈ ਸਟੇਟ ਹੈ ਆਂਧਰਾਬਾਦ ਇੱਕ ਡਰਾਈ ਸਟੇਟ ਹੈ ਕੀ ਕਦੀ ਪੰਜਾਬ ਨੇ ਵੱਡੇ ਵੱਡੇ ਇਕਨੋਮਿਸਟ ਨੂੰ ਬਿਠਾ ਕਰਕੇ ਕੋਈ ਮੀਟਿੰਗ ਕੀਤੀ ਹੈ ਕਿ ਸ਼ਰਾਬ ਦਾ ਅਲਟਰਨੇਟਿਵ ਕੀ ਹੈ ਇਹਦਾ ਪੁੱਛਣਾ ਹੋਏ ਤੇ ਜਾ ਕਰਕੇ ਬਿਹਾਰ ਦੇ ਮੁੱਖ ਮੰਤਰੀ ਨੂੰ ਪੁੱਛੋ ਅਗਰ ਤੁਸੀਂ ਜਾ ਕਰਕੇ ਸਟੱਡੀ ਕਰੋਗੇ ਸਾਰਾ ਤਾਂ ਮੈਂ ਤੁਹਾਨੂੰ ਦੱਸਦੇ ਹਾਂ ਕਿ ਨਿਤਿਨ ਨੇ ਜਿਸ ਲਈ ਉੱਥੇ ਦੇ ਬਿਹਾਰ ਦੇ ਮੁੱਖ ਮੰਤਰੀ ਨੇ ਜਿਸ ਲਈ ਇਹਨੂੰ ਡਰਾਈ ਸਟੇਟ ਡਿਕਲੇਅਰ ਕੀਤਾ ਸੀਗਾ ਤਾਂ ਉਸਨੇ ਲਗਭਗ 1 ਸਾਲ ਤੱਕ ਵੱਡੇ ਵੱਡੇ ਅਰਥਸ਼ਾਸਤਰੀਆਂ ਦੇ ਨਾਲ ਮੀਟਿੰਗਾਂ ਕਰਕੇ ਇਹਦਾ ਆਲਟਰਨੇਟਿਵ ਲੱਭਿਆ ਸੀਗਾ ਸੋ ਬਦਕਿਸਮਤੀ ਹੈ ਕਿ ਗਾਂਧੀ ਜਿਹੜਾ ਕਿ ਰਾਸ਼ਪਿਤਾ ਕਿਹਾ ਜਾਂਦਾ ਹੈ ਜਿਹਨੂੰ ਕਿ ਲੋਕੀ ਕਹਿੰਦੇ ਨੇ ਉਹ ਅਹਮਦਾਬਾਦ ਦੇ ਵਿੱਚ ਉਹਦਾ ਹੈੱਡਕੁਆਟਰ ਹੈ ਉੱਥੇ ਦਾ ਜਨਮ ਹੈ ਔਰ ਉਹ ਜਿਹੜਾ ਸੂਬਾ ਹੈ ਉਹ ਡਰਾਈ ਹੈ ਤੇ ਪੰਜਾਬ ਦੇ ਵਿੱਚ ਬਦਕਿਸਮਤੀ ਕੀ ਹੈ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ 흘ਿਆ ਹੈ ਚੱਪੇ ਚੱਪੇ ਤੇ ਗੁਰੂਆਂ ਦੇ ਚਰਨ ਪਏ ਨੇ ਲੇਕਿਨ ਪੰਜਾਬ ਦੇ ਵਿੱਚ ਜਿੰਨੀ ਸ਼ਰਾਬ ਹੈ ਸ਼ਾਇਦ ਉਹ ਕਿਸੇ ਹੋਰ ਥਾਂ ਤੇ ਨਹੀਂ ਹੈ ਕਿ ਇਸ ਕਰਕੇ ਇੱਕ ਬੜਾ ਵੱਡਾ ਮੁੱਦਾ ਹੈ ਇਹ ਵੀ ਇੱਕ ਬੜੀ ਵੱਡੀ ਡਿਸਕ੍ਰਿਮੀਨੇਸ਼ਨ ਹੈ ਸਿੱਖਾਂ ਦੇ ਨਾਲ ਜਿਹੜੀ ਹੋ ਰਹੀ ਹੈ ਬਿਹਾਰ ਦੇ ਵਿੱਚ ਟੋਟਲੀ ਡਰਾਈ ਏਰੀਆ ਹੈ ਸੋ ਇਹ ਕਾਈਂਡ ਆਫ ਆਫ ਕਿ ਅਗਰ ਛੋਟੀ ਸ਼ੁਰੂਆਤ ਕਰੋਗੇ ਤੇ ਉਹ ਵੱਡੀ ਸ਼ੁਰੂਆਤ ਵੱਡੀ ਵੀ ਸ਼ੁਰੂਆਤ ਹੋ ਸਕਦੀ ਹੈ ਪ੍ਰੋਫੈਸਰ ਸਾਹਿਬ ਸਾਢੇ 3 ਸਾਲ ਪਹਿਲਾਂ ਜਦੋਂ ਪੰਜਾਬ ਦੇ ਲੋਕਾਂ ਨਾਲ ਆਪਨੇ ਵਾਦਾ ਕੀਤਾ ਸੀ ਵੀ ਦੋਨਾਂ ਸ਼ਹਿਰਾਂ ਨੂੰ ਪੁੱਤਰ ਸ਼ਹਿਰ ਕਰਾ ਲਵਾਂਗੇ ਔਰ ਵਿਹਾਈਆਂ ਵੀ ਕਰਾਂਗੇ ਕੰਦੀ ਸੀਦਾ ਇਹਦਾ ਮਤਲਬ ਉਹ ਸਰਕਾਰ ਨੇ ਸਾਢੇ 3 ਸਾਲ ਕੁਝ ਨਹੀਂ ਕੀਤਾ ਧੋਖਾ ਕਰ ਰਹੀ ਆ ਸਿੱਖਾਂ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਦੇਖੋ ਇਸੇ ਕਰਕੇ ਅਸੀਂ ਰੈੱਡ ਇੰਕ ਦੇ ਵਿੱਚ ਲਿਖਿਆ ਹੈ ਬਿਟਰੀਅਲ ਵਿਦ ਸਿਕਸ ਅਗਰ ਲੋਕ ਇਸ ਗੱਲ ਨੂੰ ਸਮਝਣ ਮੈਂ ਤਾਂ ਹੈਰਾਨ ਹਾਂ ਕਿ ਐਡਾ ਵੱਡਾ ਮੁੱਦਾ ਜਿਹੜਾ ਲੈ ਕੇ ਅਸੀਂ ਅੱਜ ਆਏ ਹਾਂ ਪੰਜਾਬ ਦੇ ਵਿੱਚ ਵੱਡੀਆਂ-ਵੱਡੀਆਂ ਸਿੱਖ ਸੰਸਥਾਵਾਂ ਨੇ ਸਿੱਖ ਜਥੇਬੰਦੀਆਂ ਨੇ ਹੋਰ ਉਹਦੇ باوجود ਵੀ ਇਹ ਮੁੱਦਾ ਜਿਹੜਾ ਸੀਗਾ ਹਾਈਲਾਈਟ ਨਹੀਂ ਹੋਇਆ ਹੋਰ ਬਦਕਿਸਮਤੀ ਇਹ ਹੈ ਕਿ ਸਾਣਾ ਧੋਖਾ ਵੀ ਹੋ ਰਿਹਾ ਹੈ ਫਿਰ ਵੀ ਅਸੀਂ ਚੁੱਪ ਬੈਠੇ ਹਾਂ ਲੇਕਿਨ ਅਸੀਂ ਅੱਜ ਤੋਂ ਨਾ ਪ੍ਰੈਸ ਕਾਨਫਰੰਸ ਕਰ ਰਹੇ ਆ ਕੁਝ ਸਮੇਂ ਬਾਅਦ ਅਗਰ ਸਰਕਾਰ ਵੱਲੋਂ ਹਿਲਜੁਲ ਨਾ ਹੋਏ ਤਾਂ ਫੇਰ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ ਕੋ ਅਗਲਾ ਪ੍ਰੋਗਰਾਮ ਲੈ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਸੀ ਐਜੇ ਕਿਸਿੰਗ ਦੇ ਇਲੈਕਸ਼ਨ ਤਾਂ ਹੋਣਾ ਦਾ ਕਾਰਨ ਨਹੀਂ ਹੈਗਾ ਦੇਖੋ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਾਂ ਮੈਂ ਕਵਾਂਗਾ ਲਗਭਗ ਸਾਰੀਆਂ ਸਿੱਖ ਸੰਸਥਾਵਾਂ ਨੇ ਰੌਲਾ ਪਾਇਆ ਤੇ ਵਾਜ ਉਠਾਈ ਵੀ ਹੈ 10 ਲੱਖ ਉਹਨਾਂ ਨੇ ਇਹ ਸਾਈਨ ਨਹੀਂ ਕਰਵਾਏ ਦੇਖੋ ਜਿਸ ਨੇ ਕੋਈ ਐਫਰਟਸ ਕੀਤੇ ਨੇ ਵੈਲਕਮ ਨੇ ਉਹਨੂੰ ਅਸੀਂ ਕ੍ਰਿਟੀਸਾਈਜ਼ ਨਹੀਂ ਕਰ ਸਕਦੇ ਨਾ ਕਰਾਂਗੇ ਚਾਹੇ ਉਹ ਮਤੇ ਦੇ ਰੂਪ ਦੇ ਵਿੱਚ ਕਿਸੇ ਨੇ ਚੀਫ ਖਾਸ ਦਾਵਾਨ ਨੇ ਗੱਲ ਉਠਾਈ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਠਾਈ ਹੈ ਇਹ ਸਾਡੀਆਂ ਸਾਡੀਆਂ ਸੰਸਥਾਵਾਂ ਨੇ ਜਿੰਨਾ ਜਿੰਨਾ ਕਿਸੇ ਨੇ ਤਿਲਫੁਲ ਯੋਗਦਾਨ ਪਾਇਆ ਹੈ ਹਰੇਕ ਦੀ ਸ਼ਲਾਘਾ ਹੈਗੀ ਹੈ ਲੇਕਿਨ ਲੋੜ ਹੈ ਇਸ ਮੁੱਦੇ ਉੱਤੇ ਯੂਨੀਫਾਈਡ ਐਫਰਟਸ ਕਰਨ ਦੀ ਇਹ ਬਹੁਤ ਜ਼ਰੂਰੀ ਹੈ। ਤੁਸੀਂ ਇਲੈਕਸ਼ਨ ਬਾਰੇ ਕੀ ਕਹੋਗੇ ਤੁਸੀਂ ਨਹੀਂ ਹੋ। ਉਹਦੇ ਬਾਰੇ ਨੈਕਸਟ ਟਾਈਮ ਪ੍ਰੈਸ ਕਾਨਫਰੰਸ ਕਰਾਂਗੇ ਛੇਤੀ ਫਿਰ ਆਪ ਜੀ ਜਨਾਬ ਸਾਰੀ ਗੱਲ ਜਿਹ ਤੁਹਾਡੀ ਬਾਤ ਜਿਹ ਸਰਕਾਰ ਤੱਕ ਨਹੀਂ ਜਾਂਦੀ ਤੇ ਅਗਲੀ ਵਾਰ ਜੇ ਤੁਸੀਂ ਕੰਟ੍ਰੋਲ ਕਰੋਗੇ ਜਾਂ ਬਲੌਗੇ ਬਾਕ-ਬਾਕ ਚੱਤੇ ਬੰਦੀਆਂ ਸਰਕਾਰੀ ਦਾ ਲੋਗੇ ਜਿਹੜੀ ਕਮੇਟੀ ਕਿ ਉਹਨਾਂ ਨਾਲ ਮੀਟਿੰਗ ਹੋਣੀ ਹੈ ਤੁਹਾਡੀਆਂ ਮੈਂ ਤਾਂ ਹੁਣ ਆਪਣੀ ਗੱਲਬਾਤ ਦੇ ਵਿੱਚ ਹਿੰਟ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਕੇਸ ਦੇ ਵਿੱਚ ਹਰ ਸੰਸਥਾ ਨੇ ਜਿਹੜੇ ਐਫਰਟਸ ਕੀਤੇ ਨੇ ਅਸੀਂ ਉਹਦੀ ਸ਼ਲਾਘਾ ਕਰਦੇ ਆਂ ਤੋਂ ਜਦ ਅਸੀਂ ਸ਼ਲਾਘਾ ਕਰ ਰਹੇ ਆਂ ਪੋਜ਼ਿਟਿਵ ਮਾਈਂਡ ਦੇ ਨਾਲ ਚੱਲ ਰਹੇ ਆਂ ਤੇ ਨੇਚਰਲੀ ਇਸ ਕਾਰਜ ਦੇ ਵਾਸਤੇ ਵੀ ਅਸੀਂ ਸਾਰਿਆਂ ਨਾਲ ਤਾਲਮੇਲ ਕਰਾਂਗੇ ਤੇ ਕਿਸੇ ਹੋਰ ਸੰਸਥਾ ਨੇ ਜੇ ਅਗਵਾਈ ਕਰਨੀ ਹੋਏਗੀ ਤੇ ਅਸੀਂ ਮਾਈਂਡ ਨਹੀਂ ਕਰਾਂਗੇ ਕਿ ਕੋਈ ਹੋਰ ਸੰਸਥਾ ਵੀ ਅਗਵਾਈ ਕਰ ਸਕਦੀ ਹੈ ਅਸੀਂ ਮਗਰ ਵੀ ਲੱਗ ਜਾਵਾਂਗੇ ਕੋਈ ਇਸੀ ਗੱਲ ਨਹੀਂ ਹੈ ਲੇਕਿਨ ਇਹ ਕੰਮ ਬਹੁਤ ਇੰਪੋਰਟੈਂਟ ਹੈ ਆਪਣੀ ਪਾਰਟੀ ਵਰਗੀਆਂ ਬੁਲਤੋ ਪਾਰਟੀਆਂ ਵੀ ਆ ਸਿੱਖਾਂ ਦੇ ਮਸਲੇ ਵਾਅਦੇ ਕਰਕੇ ਵੀ ਹੱਲ ਨਹੀਂ ਕਰਦੀਆਂ ਲੈ ਅਕਾਲੀ ਦਲ ਨੂੰ ਲੋਕ ਨਕਾਰ ਰਹੇ ਆ ਤੇ ਸਿੱਖਾਂ ਦੇ ਮਸਲੇ ਹੱਲ ਕੌਣ ਕਰੇਗਾ ਕਿਵੇਂ ਹੋਣਗੇ ਇਸੇ ਵਾਸਤੇ ਤਾਂ ਅਸੀਂ ਇਹ ਲੈ ਕਰਕੇ ਆਏ ਆ ਕਿ ਵੀ ਜਾਗਰੂਕਤਾ ਜਿਹੜੀ ਹੈ ਬਹੁਤ ਜ਼ਰੂਰੀ ਹੈ ਸਿੱਖਾਂ ਦੇ ਵਿੱਚ ਹੁਣ ਇਹ ਜਿਹੜਾ ਮੁੱਦਾ ਅਸੀਂ ਲੈ ਕੇ ਆਏ ਆ ਹੁਣ ਇਸ ਨੂੰ ਅਗਰ ਪੋਲਿਟੀਕਲ ਤੌਰ ਦੇ ਉੱਤੇ ਕੋਈ ਲੈ ਕਰਕੇ ਤੁਰੇ ਉਹ ਵਕਈ ਅਸੀਂ ਪੋਲਿਟਿਕਲ ਲੈ ਕੇ ਨਹੀਂ ਚਲੇ ਅਸੀਂ ਤਾਂ ਧਾਰਮਿਕ ਤੌਰ ਤੇ ਤੇ ਪੰਜਾਬ ਦੇ ਹਿਤੈਸ਼ੀ ਬਣ ਕੇ ਪੰਥ ਦੇ ਹਿਤੈਸ਼ੀ ਬਣ ਕੇ ਤਾਂ ਅਸੀਂ ਅੱਗੇ ਆਏ ਹਾਂ ਅਗਰ ਇਹ ਦੇ ਬਾਵਜੂਦ ਵੀ ਕੋਈ ਹਿਲਜੁਲ ਨਹੀਂ ਹੁੰਦੀ ਸਾਡੇ ਕੋਲ ਹੋਰ ਬਹੁਤ ਸਾਰੇ ਰਸਤੇ ਨੇ ਜਿਹਦੇ ਨਾਲ ਕਿ ਅਸੀਂ ਤੁਹਾਡੇ ਨਾਲ ਫੇਰ ਰੂਪਰੂ ਹੋਵਾਂਗੇ ਅਗਰ ਸਰਕਾਰ ਨੇ ਕੰਮ ਨਹੀਂ ਕੀਤਾ ਤੇ ਬਾਕੀਆਂ ਨਾਲ ਵੀ ਤਾਲਮੇਲ ਕਰਾਂਗੇ ਅਜ ਸੰਕੋਚ ਨਹੀਂ ਕਰਾਂਗੇ ਇਸ